ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿੰਦੇ ਹਾਂ, ਆਪਣੇ ਮਾਹਿਰਾਂ ਦੇ ਨਾਲ ਗੱਲਬਾਤ ਕਰਵਾਉਂਦੇ ਹਾਂ, ਤਾਂ ਜੋ ਉਹਨਾਂ ਨੂੰ ਆਪਣੇ ਖੇਤੀਬਾੜੀ ਦੇ ਕੰਮ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਾ ਰਹੇ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਕਿਸਾਨਾਂ ਲਈ ਖੇਤੀ ਸੁਝਾਅ ਅਤੇ ਸੂਚਨਾਵਾਂ। ਝੋਨੇ ਦੀ ਫਸਲ ਦੇ ਜਿਹੜੇ ਫਸਲ ਕਟਾਈ ਤਜਰਬੇ ਸਾਡੇ ਮਹਿਕਮੇ ਵੱਲੋਂ ਖੇਤੀਬਾੜੀ ਅਤੇ ਕਿਸਾਨ ਭਲਾਈ ਵੱਲ ਵਿਭਾਗ ਵੱਲੋਂ ਕਰਵਾਏ ਗਏ, ਉਹਨਾਂ ਤਜਰਬਿਆਂ ਵਿੱਚ ਝੋਨੇ ਦੀ ਫਸਲ ਦਾ ਝਾੜ ਜਿਹੜਾ ਚੌਂਹਠ ਪੁਆਇੰਟ ਅਠੱਤਰ ਕੁਇੰਟਲ ਪ੍ਰਤੀ ਹੈਕਟੇਅਰ ਆਇਆ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਇੱਕ ਪੁਆਇੰਟ ਚਾਰ ਕੁਇੰਟਲ ਪ੍ਰਤੀ ਹੈਕਟੇਅਰ ਵਾਧਾ ਦਰਜ ਕੀਤਾ ਗਿਆ। ਜਿਹੜੀ ਲੇਟ ਬਿਜਾਈ ਕੀਤੀ ਕਣਕ ਆ, ਉਹਨੂੰ ਆਮ ਬਿਜਾਈ ਕੀਤੀ ਕਣਕ ਦੇ ਮੁਕਾਬਲੇ ਪੱਚੀ ਪਰਸੈਂਟ ਨਾਈਟ੍ਰੋਜਨ ਘੱਟ ਪਾਓ, ਯਾਨੀ ਕਿ ਪੱਚੀ ਪਰਸੈਂਟ ਯੂਰੀਆ ਦੀ ਡੋਜ਼ ਤੁਸੀਂ ਘੱਟ ਪਾਉਣੀ ਆ ਆਮ ਬੀਜੀ ਹੋਈ ਕਣਕ ਦੇ ਮੁਕਾਬਲੇ। ਜਿਹੜੀ ਅਸੀਂ ਕਣਕ ਦੀ ਬਿਜਾਈ ਕੀਤੀ ਆ, ਜਦੋਂ ਅਸੀਂ ਪਹਿਲਾ ਪਾਣੀ ਦਿੰਦੇ ਆ ਤਾਂ ਹਲਕੀਆਂ ਜ਼ਮੀਨਾਂ ਦੇ ਵਿੱਚ ਪਹਿਲੇ ਪਾਣੀ ਤੋਂ ਬਾਅਦ ਜ਼ਿੰਕ ਦੀ ਘਾਟ ਆਮ ਹੀ ਵੇਖਣ ਵਿੱਚ ਆ ਜਾਂਦੀ ਹੈ। ਕਣਕ ਦੇ ਉੱਪਰਲੇ ਪਾਸਿਓਂ ਦੂਜੇ ਤੀਜੇ ਪੱਤੇ ਜਿਹੜੇ ਵਿਚਕਾਰੋਂ ਪੀਲੇ ਪੈ ਜਾਂਦੇ ਆ। ਇਸ ਕਰਕੇ ਜਦੋਂ ਵੀ ਤੁਹਾਨੂੰ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਆਉਣ ਤਾਂ ਪੱਚੀ ਕਿਲੋ ਜ਼ਿੰਕ ਇੱਕੀ ਪਰਸੈਂਟ ਉਹਦਾ ਜਿਹੜਾ ਛੱਟਾ ਖੇਤ ਦੇ ਵਿੱਚ ਪ੍ਰਤੀ ਏਕੜ ਦੇ ਹਿਸਾਬ ਨਾਲ ਦੇ ਦਿਓ। ਕਿਸਾਨ ਵੀਰੋ, ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲ ਮੈਗਨੀਜ਼ ਦੀ ਘਾਟ ਆਈ ਸੀ ਕਣਕ ਨੂੰ, ਉਹਨਾਂ ਖੇਤਾਂ ਦਾ ਖਾਸ ਧਿਆਨ ਰੱਖੋ। ਇਸ ਵਾਰ ਉਹਨਾਂ ਖੇਤਾਂ ਵਿੱਚ ਪਹਿਲੇ ਪਾਣੀ ਤੋਂ ਦੋ ਚਾਰ ਦਿਨ ਪਹਿਲਾਂ ਤੇ ਪਹਿਲੇ ਪਾਣੀ ਤੋਂ ਫਿਰ ਹਫ਼ਤੇ ਹਫ਼ਤੇ ਦੇ ਵਕਫੇ ਤੇ ਦੋ ਤਿੰਨ ਸਪਰੇਅ ਮੈਗਨੀਜ਼ ਸਲਫੇਟ ਦੇ ਜ਼ੀਰੋ ਪੁਆਇੰਟ ਪੰਜ ਪਰਸੈਂਟ ਇੱਕ ਕਿਲੋ ਮੈਗਨੀਜ਼ ਸਲਫੇਟ ਲੈ ਕੇ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਸਪਰੇਅ ਕਰੋ। ਰੇਤਲੀਆਂ ਜ਼ਮੀਨਾਂ ਵਿੱਚ ਗੰਧਕ ਦੀ ਘਾਟ ਕਾਰਨ ਨਵੇਂ ਪੱਤੇ ਜਿਹੜੇ ਉਹ ਪੀਲੇ ਪੈ ਜਾਂਦੇ ਆ। ਇਸ ਕਰਕੇ ਜੇਕਰ ਤੁਹਾਨੂੰ ਆਪਣੀ ਫਸਲ ਦੇ ਵਿੱਚ ਕੁਝ ਅਜਿਹੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਹਨ ਤਾਂ ਇੱਕ ਕੁਇੰਟਲ ਜਿਪਸਮ ਉਸਦਾ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਛੱਟਾ ਦੇ ਦਿਓ। ਸਮੇਂ ਸਿਰ ਬਿਜਾਈ ਕੀਤੀ ਛੋਲਿਆਂ ਦੀ ਫਸਲ ਨੂੰ ਅੱਧ ਦਸੰਬਰ ਤੱਕ ਪਹਿਲਾ ਪਾਣੀ ਜਿਹੜਾ ਉਹ ਲਾ ਦਿਓ। ਇਸ ਤੋਂ ਇਲਾਵਾ ਜੇਕਰ ਤੁਸੀਂ ਮਸਰ ਦੀ ਬਿਜਾਈ ਕੀਤੀ ਆ ਤਾਂ ਉਸ ਨੂੰ ਇੱਕ ਮਹੀਨੇ ਬਾਅਦ ਪਾਣੀ ਲਗਾਓ। ਇਸ ਹਫਤੇ ਤੋਰੀਏ ਦੀ ਫਸਲ ਦੀ ਜਿਹੜੀ ਉਹ ਕਟਾਈ ਜਿਹੜੀ ਉਹ ਤੁਸੀਂ ਖਤਮ ਕਰ ਦਿਓ। ਤੁਸੀਂ ਸਰਦੀਆਂ ਦੇ ਵਿੱਚ ਹਰੇ ਚਾਰੇ ਦੀ ਵਰਤੋਂ ਕਰ ਰਹੇ ਹੋ ਤਾਂ ਪਸ਼ੂਆਂ ਨੂੰ ਅਫਰੇਵੇਂ ਦੀ ਆਮ ਹੀ ਸਮੱਸਿਆ ਆ ਜਾਂਦੀ ਆ। ਜੇਕਰ ਅਫਰੇਵੇਂ ਦੀ ਸਮੱਸਿਆ ਆਉਂਦੀ ਆ ਤਾਂ ਤੁਸੀਂ ਹਰੇ ਚਾਰੇ ਦੇ ਨਾਲ ਪਸ਼ੂਆਂ ਨੂੰ ਸੁੱਕੀ ਤੂੜੀ ਜਿਹੜੀ ਉਹ ਰਲਾ ਕੇ ਪਾਓ। ਸ਼ੁਰੂਆਤ ਦੇ ਵਿੱਚ ਜੇ ਸਮੱਸਿਆ ਆਉਂਦੀ ਆ ਤਾਂ ਤੁਸੀਂ ਚਾਰ ਸੌ ਤੋਂ ਪੰਜ ਸੌ ਐਮ ਐਲ ਜਿਹੜਾ ਤੇਲ ਆ ਉਹ ਵੀ ਪਸ਼ੂਆਂ ਨੂੰ ਦੇ ਸਕਦੇ ਹੋ। ਜੇਕਰ ਫਿਰ ਵੀ ਇਹ ਸਮੱਸਿਆ ਰਹਿੰਦੀ ਆ ਤਾਂ ਫਿਰ ਤੁਸੀਂ ਆਪਣੇ ਨੇੜੇ ਦੇ ਵੈਟਰਨਰੀ ਡਾਕਟਰ ਦੇ ਨਾਲ ਸੰਪਰਕ ਕਰਕੇ ਇਸ ਸਮੱਸਿਆ ਦਾ ਜਿਹੜਾ ਉਹ ਸਮਾਧਾਨ ਲੱਭੋ। ਕਿਸਾਨ ਵੀਰੋ, ਇਹ ਸਨ ਇਸ ਹਫ਼ਤੇ ਦੀਆਂ ਖੇਤੀਬਾੜੀ ਸੂਚਨਾਵਾਂ ਤੇ ਸੁਝਾਅ। ਅਗਲੇ ਹਫ਼ਤੇ ਫਿਰ ਹਾਜ਼ਰ ਹੋਵਾਂਗੇ ਪ੍ਰੋਗਰਾਮ ਲੈ ਕੇ। ਧੰਨਵਾਦ।
ਕਹਿੰਦੇ ਜੇ ਅਸੀਂ ਬਾਹਰੋਂ ਸੋਹਣੇ ਦਿਖਣਾ ਨਾ, ਤਾਂ ਅੰਦਰੋਂ ਤੰਦਰੁਸਤ ਹੋਣਾ ਬਹੁਤ ਜ਼ਰੂਰੀ ਹੈ। ਜੇ ਸਾਡਾ ਮਨ ਖੁਸ਼ ਹੋਵੇਗਾ ਤਾਂ ਹੀ ਅਸੀਂ ਬਾਹਰੋਂ ਵੀ ਖੂਬਸੂਰਤ ਜਿਹੇ ਨਜ਼ਰ ਆਵਾਂਗੇ। ਤੇ ਇਹੀ ਗੱਲ ਢੁਕਦੀ ਹੈ ਸਾਡੀ ਫਸਲ ਦੇ ਲਈ ਵੀ। ਜੇ ਸਾਡੀ ਫਸਲ ਦੀ ਮਿੱਟੀ ਉਪਜਾਊ ਹੋਵੇਗੀ ਤਾਂ ਹੀ ਸਾਡੀ ਫਸਲ ਵੱਧ ਤੋਂ ਵੱਧ ਝਾੜ ਪੈਦਾ ਕਰੇਗੀ। ਤੇ ਅੱਜ ਦਾ ਸਾਡਾ ਵਿਸ਼ਾ ਹੈ ਤੰਦਰੁਸਤ ਫਸਲ ਦੇ ਲਈ ਤੰਦਰੁਸਤ ਮਿੱਟੀ। ਤੇ ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਹਾਜ਼ਰ ਨੇ ਡਾਕਟਰ ਅਸ਼ਵਿੰਦਰ ਕੁਮਾਰ ਜੀ, ਜੋ ਕਿ ਖੇਤੀਬਾੜੀ ਅਫਸਰ ਨੇ ਬਲਾਕ ਰੁੜਕਾ ਕਲਾਂ ਜਲੰਧਰ ਦੇ ਵਿੱਚ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਚੌਹਾਨ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਜਲੰਧਰ ਦੇ ਬਲਾਕ ਰੁੜਕਾ ਕਲਾਂ ਦੇ ਵਿੱਚ। ਮੇਰੇ ਨਾਲ ਖੜੇ ਨੇ ਬਲਾਕ ਖੇਤੀਬਾੜੀ ਅਫਸਰ ਰੁੜਕਾ ਕਲਾਂ ਡਾਕਟਰ ਅਸ਼ਵਿੰਦਰ ਕੁਮਾਰ ਜੀ। ਸਾਡੀ ਅੱਜ ਵੀ ਗੱਲਬਾਤ ਦਾ ਜਿਹੜਾ ਵਿਸ਼ਾ ਆ ਉਹ ਹੈ ਤੰਦਰੁਸਤ ਫਸਲਾਂ ਦਾ ਰਾਜ਼ ਤੰਦਰੁਸਤ ਮਿੱਟੀ। ਜਿਵੇਂ ਮੈਂ ਗੱਲ ਹੀ ਕਰ ਰਿਹਾ ਕਿ ਤੰਦਰੁਸਤ ਫਸਲ ਦਾ ਰਾਜ਼ ਤੰਦਰੁਸਤ ਮਿੱਟੀ, ਕੀ ਇਹਦੇ ਪਿੱਛੇ ਕੀ ਰਾਜ਼ ਹੈ?
ਜੇਕਰ ਮਿੱਟੀ ਦੇ ਵਿੱਚ ਸਾਰੇ ਤੱਤ ਪੂਰੇ ਹੋਣਗੇ ਤਾਂ ਹੀ ਫਸਲ ਦੇ ਵਿੱਚ ਸਾਡੀ ਜਿਹੜੀ ਫਸਲ ਹੈ ਉਹ ਤੰਦਰੁਸਤ ਹੋਊਗੀ, ਅਤੇ ਜੇ ਫਸਲ ਤੰਦਰੁਸਤ ਹੋਊਗੀ ਉਹੀ ਫਸਲ ਅਸੀਂ ਖਾਣੀ ਆ ਅਤੇ ਉਹ ਮਨੁੱਖੀ ਸਿਹਤ ਵੀ ਤੰਦਰੁਸਤ ਰਹੂਗੀ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਕਿਸਾਨ ਵੀਰ ਕਿੱਦਾਂ ਇਹ ਦੇਖਣ ਕਿ ਸਾਡੀ ਮਿੱਟੀ ਤੰਦਰੁਸਤ ਆ, ਉਹਨਾਂ ਨੂੰ ਕਿਵੇਂ ਪਤਾ ਲੱਗੂਗਾ?
ਉਹ ਸਾਨੂੰ ਪਤਾ ਲੱਗੂਗਾ ਜੇ ਅਸੀਂ ਮਿੱਟੀ ਦੀ ਆਪਣਾ ਨਮੂਨਾ ਭਰਾ ਕੇ ਆਪਾਂ ਉਹਨੂੰ ਚੈੱਕ ਕਰਾਵਾਂਗੇ। ਉਹਦੇ ਵਾਸਤੇ ਸਾਡੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਬਲਾਕਾਂ ਦੇ ਵਿੱਚ ਜਿਹੜੀਆਂ ਸੋਇਲ ਟੈਸਟਿੰਗ ਜਿਹੜੀਆਂ ਲੈਬੋਰਟਰੀਆਂ ਬਣੀਆਂ ਹੋਈਆਂ, ਆਪਾਂ ਨਮੂਨਾ ਭਰ ਕੇ ਉੱਥੇ ਆਪਾਂ ਉਹਨੂੰ ਸੈਂਪਲਿੰਗ ਲਈ ਦਈਏ ਅਤੇ ਉਹਦੇ ਵਿੱਚ ਦੇਖੀਏ ਕਿ ਇਹਦੇ ਵਿੱਚ ਕਿਹੜੇ ਕਿਹੜੇ ਤੱਤਾਂ ਦੀ ਘਾਟ ਹੈ। ਅਤੇ ਜੇਕਰ ਤੱਤ ਸਾਡੇ ਪੂਰੇ ਨੇ ਅਤੇ ਆਪਾਂ ਜੇ ਵਾਧੂ ਖਾਦਾਂ ਪਾਉਂਦੇ ਹਾਂ, ਆਪਾਂ ਨੂੰ ਪਤਾ ਤਾਂ ਹੀ ਲੱਗੂਗਾ ਜੇ ਆਪਾਂ ਮਿੱਟੀ ਦੀ ਚੈਕਿੰਗ ਕਰਾਵਾਂਗੇ ਆਪਾਂ। ਅਤੇ ਜੇ ਆਪਾਂ ਖਾਦਾਂ ਵੱਧ ਪਾ ਰਹੇ ਹਾਂ, ਇਹਦਾ ਮਤਲਬ ਆਪਾਂ ਮਿੱਟੀ ਦੀ ਸਿਹਤ ਨੂੰ ਖਰਾਬ ਕਰ ਰਹੇ ਹਾਂ। ਅਤੇ ਉਹਨੂੰ ਤੰਦਰੁਸਤ ਰੱਖਣ ਲਈ ਕਿਹੜੇ ਕਿਹੜੇ ਤੱਤਾਂ ਦੀ ਜ਼ਰੂਰਤ ਆ, ਉਹ ਸਾਨੂੰ ਮਿੱਟੀ ਪਰਖ ਦੀ ਰਿਪੋਰਟ ਤੋਂ ਹੀ ਪਤਾ ਲੱਗੂਗਾ।
ਅੱਛਾ ਡਾਕਟਰ ਸਾਹਿਬ, ਬਿਲਕੁਲ ਤੁਹਾਡੀ ਗੱਲ ਜਾਇਜ਼ ਆ।
ਇਹ ਦੱਸੋ ਫਿਰ ਕਿਸਾਨ ਵੀਰ ਨਮੂਨਾ ਕਿਵੇਂ ਲੈ ਕੇ ਜਾਣ ਆਪਣੇ ਖੇਤ ਦੇ ਵਿੱਚੋਂ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਨਾ ਵੀ ਕਿਸ ਤਰ੍ਹਾਂ ਮਿੱਟੀ ਦਾ ਸੈਂਪਲ ਲੈ ਕੇ ਜਾਣਾ ਆ।
ਡਾਕਟਰ ਸਾਹਿਬ, ਜਦੋਂ ਆਪਣੇ ਖੇਤ ਜਿਹੜੇ ਆ ਕਣਕ ਦੀ ਫਸਲ ਤੋਂ ਬਾਅਦ ਖਾਲੀ ਹੋ ਜਾਂਦੇ ਆ, ਆਪਾਂ ਕੀ ਕਰਨਾ ਆ ਕਿ ਉਸ ਖੇਤ ਦੇ ਵਿੱਚ ਜਿਹੜੀ ਆ ਖਾਦ ਨਾ ਪਾਈ ਹੋਈ ਹੋਵੇ, ਜਾਂ ਜਿੱਥੇ ਆਪਣਾ ਕਿਤੇ ਕੁੱਪ ਬੰਨਿਆ ਹੋਇਆ ਆਪਾਂ ਉੱਥੋਂ ਸੈਂਪਲ ਨਹੀਂ ਲੈਣਾ, ਜਾਂ ਜਿਹੜੀ ਕੋਈ ਆਪਣੇ ਪਾਣੀ ਵਾਲੀਆਂ ਜਿਹੜੀਆਂ ਖਾਲਾਂ ਆ ਉਹਨਾਂ ਦੇ ਨੇੜਿਓਂ ਨਹੀਂ ਲੈਣਾ। ਉਹਦੇ ਵਾਸਤੇ ਕੀ ਕਰਨਾ, ਆਪਾਂ ਇੱਕ ਪੂਰੇ ਖੇਤ ਦੇ ਵਿੱਚੋਂ, ਪਲੋਟ ਦੇ ਵਿੱਚੋਂ ਆਪਾਂ ਸਿਲੈਕਟ ਕਰਕੇ ਚਾਰ ਪੰਜ ਜਗ੍ਹਾ ਦੇ ਉੱਤੋਂ ਆਪਾਂ ਵੀ ਸ਼ੇਪ ਇੱਦਾਂ ਕੱਟ ਬਣਾਉਣਾ ਛੇ ਇੰਚ ਡੂੰਘਾ, ਕਿਉਂਕਿ ਜਿਹੜੀਆਂ ਬੂਟੇ ਦੀਆਂ ਜੜ੍ਹਾਂ ਨੇ ਉਹ ਛੇ ਇੰਚ ਡੂੰਘੀਆਂ ਜਾਂਦੀਆਂ ਨੇ। ਉਹਨੂੰ ਆਪਾਂ ਇਸ ਤਰ੍ਹਾਂ ਖੁਰਚ ਕੇ ਉਹ ਮਿੱਟੀ ਆਪਾਂ ਚੱਕ ਲੈਣੀ ਆ। ਚਾਰ ਪੰਜ ਜਗ੍ਹਾ ਤੋਂ ਸੈਂਪਲ ਲੈ ਕੇ ਉਹਨੂੰ ਇਕੱਠਾ ਕਰਕੇ ਸੁਕਾ ਕੇ ਆਪਾਂ ਨੂੰ ਸਿਰਫ ਸੌ ਜਾਂ ਦੋ ਸੌ ਗ੍ਰਾਮ ਮਿੱਟੀ ਚਾਹੀਦੀ ਹੁੰਦੀ ਹੈ। ਉਹ ਲੈ ਕੇ ਕਿਸੇ ਪੋਲੀਥੀਨ ਦੇ ਵਿੱਚ ਪਾ ਕੇ ਉਹਦੇ ਉੱਤੇ ਆਪਣਾ ਨਾਂ, ਪਤਾ, ਪਿੰਡ ਸਾਰਾ ਕੁਛ ਲਿਖ ਕੇ ਆਪਾਂ ਲੈਬੋਰਟਰੀ ਨੂੰ ਭੇਜਣਾ ਹੁੰਦਾ ਜੀ।
ਨਮੂਨਾ ਅਸੀਂ ਲੈਬੋਰਟਰੀ ਦੇ ਵਿੱਚ ਲਿਜਾਣ ਤੋਂ ਪਹਿਲਾਂ ਕੀ ਸਾਵਧਾਨੀਆਂ ਵਰਤਣੀਆਂ ਨੇ?
ਹਾਂਜੀ, ਉਹਦੇ ਲਈ ਇਹ ਆ ਕਿ ਜਿਹੜਾ ਆਪਾਂ ਪਹਿਲੀ ਤਾਂ ਗੱਲ ਉੱਤੇ ਆਪਣਾ ਜਿਹੜਾ ਪ੍ਰੋਪਰ ਐਡਰੈਸ ਹੈ, ਆਪਣੇ ਖੇਤ ਦੀ ਨਿਸ਼ਾਨੀ ਆ ਕਿ ਮੇਰੇ ਇਸ ਖੇਤ ਦੀ ਮਿੱਟੀ ਆ, ਉਹ ਲਿਖਿਆ ਹੋਣਾ ਚਾਹੀਦਾ। ਅਤੇ ਜਿਹੜੇ ਵੀ ਆਪਾਂ ਪੋਲੀਥੀਨ ਜਾਂ ਬੈਗ ਦੇ ਵਿੱਚ ਪਾ ਰਹੇ ਹਾਂ, ਉਹ ਜਿਹੜਾ ਆ ਕਿਸੇ ਵੀ ਕੈਮੀਕਲ ਵਾਲਾ ਜਾਂ ਕਿਸੇ ਸਾਲਟ ਵਾਲਾ ਜਾਂ ਲੂਣ ਵਾਲਾ ਲਿਫਾਫਾ ਨਹੀਂ ਹੋਣਾ ਚਾਹੀਦਾ। ਅਤੇ ਇਹੀ ਦੋ ਚਾਰ ਗੱਲਾਂ ਨੇ ਜਿਹੜੀਆਂ ਆਪਾਂ ਸਾਵਧਾਨੀ, ਮਿੱਟੀ ਜਿਹੜੀ ਆ ਉਹ ਸੁੱਕੀ ਹੋਣੀ ਚਾਹੀਦੀ ਹੈ, ਗਿੱਲੀ ਨਹੀਂ ਹੋਣੀ ਚਾਹੀਦੀ। ਅਤੇ ਇਹ ਦੋ ਚਾਰ ਸਾਵਧਾਨੀਆਂ ਵਰਤ ਕੇ ਆਪਾਂ ਪੂਰੇ ਰਿਜ਼ਲਟ ਲੈ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਰਿਪੋਰਟ ਕਿੰਨੀ ਕੁ ਦੇਰ ਬਾਅਦ ਸਾਨੂੰ ਮਿਲ ਜਾਂਦੀ ਹੈ ਫਿਰ, ਇਹ ਵੀ ਸਾਨੂੰ ਜ਼ਰੂਰ ਦੱਸੋ।
ਇਹ ਲਗਭਗ ਡਾਕਟਰ ਸਾਹਿਬ ਜਿਹੜੀ ਆ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਆ ਉਹ ਰਿਪੋਰਟ ਸਾਡੇ ਕੋਲ ਆ ਜਾਂਦੀ ਆ, ਜਿਹਦੇ ਵਿੱਚ ਸਾਰੇ ਜਿਹੜੇ ਸਾਡੇ ਜਿਹੜੇ ਮੋਟੇ ਤੱਤ ਹੈ, ਜਿਹੜੇ ਨਾਈਟ੍ਰੋਜਨ, ਫਾਸਫੋਰਸ ਅਤੇ ਪੋਟਾਸ਼, ਅਤੇ ਜਿਹੜੇ ਲਘੂ ਤੱਤ ਨੇ, ਛੋਟੇ ਤੱਤ ਨੇ, ਜਿਨ੍ਹਾਂ ਦੇ ਵਿੱਚ ਜ਼ਿੰਕ, ਆਇਰਨ, ਆਪਣੇ ਹੋਰ ਆ ਜਾਂਦੇ ਆ ਕਾਪਰ ਵਗੈਰਾ, ਉਹਨਾਂ ਸਾਰਿਆਂ ਦੀ ਰਿਪੋਰਟ ਉਹਦੇ ਵਿੱਚ ਲਿਖਿਆ ਜਾਂਦਾ ਵੀ ਕਿਹੜਾ ਤੱਤ ਤੁਹਾਡੀ ਜ਼ਮੀਨ ਦੇ ਵਿੱਚ ਘੱਟ ਹੈ, ਕਿਹੜਾ ਵੱਧ ਹੈ। ਅਤੇ ਉਹਦੇ ਨਾਲ ਹੀ ਉਹਦੇ ਥੱਲੇ ਸਿਫਾਰਸ਼ ਕੀਤੀ ਹੋਈ ਹੁੰਦੀ ਆ ਵੀ ਜੇ ਆਹ ਤੱਤ ਘੱਟ ਆ ਤਾਂ ਤੁਸੀਂ ਕਿੰਨਾ ਪਾਉਣਾ ਹੈ। ਉਹ ਸਾਰਾ ਡਿਟੇਲ ਦੇ ਵਿੱਚ ਥੱਲੇ ਲਿਖਿਆ ਹੁੰਦਾ ਵੀ ਕਣਕ ਦੀ ਫਸਲ ਦੇ ਵਿੱਚ ਜੇ ਮੈਂਗਨੀਜ਼ ਦੀ ਘਾਟ ਆ ਰਹੀ ਆ ਤਾਂ ਮੈਂਗਨੀਜ਼ ਜਿਹੜਾ ਫੈਰਸਲ ਜਾਂ ਮੈਂਗਨੀਜ਼ ਸਲਫੇਟ ਹੈ, ਉਹਦੀ ਆਪਾਂ ਇੱਕ ਕਿੱਲੋ ਦੀ ਸਪਰੇਅ ਕਰਨੀ ਹੈ। ਬਕਾਇਦਾ ਰਿਕਮੈਂਡੇਸ਼ਨ ਲਿਖ ਕੇ ਆਉਂਦੀ ਹੈ ਜੀ ਉੱਤੇ।
ਅੱਛਾ ਡਾਕਟਰ ਸਾਹਿਬ, ਤੰਦਰੁਸਤ ਫਸਲ ਦਾ ਰਾਜ਼ ਤੰਦਰੁਸਤ ਮਿੱਟੀ, ਕੀ ਜਿਹੜਾ ਅਸੀਂ ਖੇਤ ਨੂੰ ਪਾਣੀ ਲਾਉਂਦੇ ਹਾਂ ਉਹਦਾ ਵੀ ਕੋਈ ਸੰਬੰਧ ਹੈ ਮਿੱਟੀ ਦੇ ਨਾਲ ਸਿੱਧਾ ਸੌਖਾ?
ਜਿਹੜਾ ਸਾਡਾ ਪਾਣੀ ਆ ਜਿਹੜਾ ਸਿੰਚਾਈ ਵਾਲਾ, ਉਹਦਾ ਵੀ ਜਿਹੜਾ ਬਹੁਤ ਵੱਡਾ ਰੋਲ ਹੈ ਸਾਡੀ ਤੰਦਰੁਸਤ ਮਿੱਟੀ ਲਈ, ਕਿਉਂਕਿ ਜੇ ਆਪਾਂ ਖਾਰਾ ਪਾਣੀ ਜਾਂ ਲੂਣਾ ਪਾਣੀ ਜਾਂ ਤੇਜ਼ਾਬੀ ਪਾਣੀ ਜੇ ਆਪਾਂ ਵਰਤਾਂਗੇ ਤਾਂ ਤਾਂ ਵੀ ਸਾਡੀ ਜਿਹੜੀ ਮਿੱਟੀ ਦੀ ਸਿਹਤ ਆ ਉਹ ਖਰਾਬ ਹੁੰਦੀ ਆ। ਇਸ ਕਰਕੇ ਸਾਨੂੰ ਪਾਣੀ ਦੀ ਟੈਸਟਿੰਗ ਵੀ ਕਰਾਉਣੀ ਚਾਹੀਦੀ ਜੇ ਆਪਾਂ ਨੂੰ ਕਿਤੇ ਲੱਗਦਾ ਹੈ ਕਿ ਸਾਡੇ ਜਿਹੜੇ ਬੋਰ ਦਾ ਪਾਣੀ ਖਰਾਬ ਹੈ।
ਕਿਸਾਨ ਵੀਰ ਨਾਲ ਕੀ ਕਰਦੇ ਆ, ਆਂਢੀ ਗੁਆਂਢੀ ਦੀ ਦੇਖੋ ਰੇਖ, ਜਾਂ ਉਹਨਾਂ ਦਾ ਇਹੀ ਦਿਮਾਗ ਦੇ ਵਿੱਚ ਆ ਕਿ ਜੇ ਅਸੀਂ ਯੂਰੀਏ ਦੀ ਇੱਕ ਬੋਰੀ ਵੱਧ ਪਾ ਦਾਂਗੇ ਤਾਂ ਝਾੜ ਵੱਧ ਆ ਜਾਊਗਾ। ਕੀ ਕਹਿਣਾ ਚਾਹੋਗੇ ਇੱਥੇ ਤੁਸੀਂ ਇਹਦੇ ਸੰਬੰਧ ਦੇ ਵਿੱਚ, ਕੀ ਉਹ ਜ਼ਮੀਨ ਨੂੰ ਵੀ ਖਰਾਬ ਕਰਦਾ?
ਜ਼ਿਮੀਂਦਾਰ ਜਿਹੜਾ ਮਿੱਟੀ ਪਰਖ ਵੱਲ ਜਾ ਹੀ ਨਹੀਂ ਰਿਹਾ। ਉਹ ਆਪ ਜਿੱਦਾਂ ਤੁਸੀਂ ਕਿਹਾ ਕਿ ਉਹ ਦੇਖੇ ਦਿਖਾਏ ਜੇ ਮੇਰਾ ਗੁਆਂਢੀ ਜਿਹੜਾ ਆ ਉਹ ਖਾਦ ਪਾ ਰਿਹਾ ਤਾਂ ਉਹ ਵੀ ਚੱਕ ਕੇ ਫਿਰ ਝੋਲੀ ਪਾਉਣ ਲੱਗ ਜਾਂਦਾ। ਉਹਦਾ ਨੁਕਸਾਨ ਕੀ ਹੁੰਦਾ ਆ? ਇੱਕ ਤਾਂ ਸਾਡਾ ਜਿਹੜਾ ਵਿੱਤੀ ਨੁਕਸਾਨ ਆ। ਜਿੱਦਾਂ ਆਪਾਂ ਕਣਕ ਦੀ ਗੱਲ ਕਰੀਏ ਤਾਂ ਆਪਾਂ ਪੰਤਾਲੀ ਪੰਤਾਲੀ ਕਿੱਲੋ ਦੇ ਦੋ ਥੈਲਿਆਂ ਦੀ ਸਿਫਾਰਿਸ਼ ਕਰਦੇ ਹਾਂ। ਕਿਸਾਨ ਕੀ ਦੇਖਦਾ, ਉਹਨੂੰ ਚਾਹੀਦੀ ਆ ਵੀ ਮੇਰੀ ਫਸਲ ਹੈ ਜਿਹੜੀ ਉਹ ਬਿਲਕੁਲ ਕਾਲੀ ਦਿਸੇ। ਉਹ ਕਾਲੀ ਦੇ ਚੱਕਰ ਵਿੱਚ ਹੀ ਉਹ ਤਿੰਨ ਤੋਂ ਲੈ ਕੇ ਸਾਢੇ ਤਿੰਨ ਚਾਰ ਥੈਲੇ ਜਿਹੜੇ ਉਹ ਯੂਰੀਏ ਦੇ ਪਾ ਦਿੰਦਾ। ਪਹਿਲੀ ਤਾਂ ਗੱਲ ਉਹਨੇ ਆਪਣਾ ਵਿੱਤੀ ਨੁਕਸਾਨ ਕਰ ਲਿਆ। ਦੂਜਾ ਜਿਹੜਾ ਉਹ ਸਾਡਾ ਯੂਰੀਆ ਆ ਉਹ ਕੁਛ ਤੱਤ ਜਿਹੜਾ ਹਵਾ ਦੇ ਵਿੱਚ ਉੱਡ ਕੇ ਚਲ ਜਾਂਦਾ, ਕੁਛ ਥੱਲੇ ਲੀਚਿੰਗ ਦੇ ਵਿੱਚ, ਜਿਹਨੂੰ ਆਪਾਂ ਥੱਲੇ ਜਾਣਾ ਜ਼ਮੀਨ ਦੇ ਵਿੱਚ, ਉਹ ਜ਼ਮੀਨ ਦੇ ਵਿੱਚ ਥੱਲੇ ਜਾ ਕੇ ਸਾਡੇ ਪਾਣੀ ਨੂੰ ਵੀ ਖਰਾਬ ਕਰਦਾ ਅਤੇ ਸਾਡੀ ਮਿੱਟੀ ਦੀ ਸਿਹਤ ਨੂੰ ਵੀ ਖਰਾਬ ਕਰਦਾ। ਇਸ ਕਰਕੇ ਅਸੀਂ ਮਿੱਟੀ ਪਰਖ ਨੂੰ ਜਿਹੜਾ ਸੋਇਲ ਹੈਲਥ ਕਾਰਡ ਹੈ ਸਾਡਾ, ਉੱਤੇ ਤਾਂ ਹੀ ਵਾਰ-ਵਾਰ ਅਸੀਂ ਜ਼ੋਰ ਦੇ ਰਹੇ ਹਾਂ ਕਿ ਉਹਦੇ ਆਧਾਰ 'ਤੇ ਹੀ ਆਪਾਂ ਖਾਦਾਂ ਪਾਈਏ, ਬੇਲੋੜੀਆਂ ਖਾਦਾਂ ਨਾ ਪਾਈਏ।
ਡਾਕਟਰ ਸਾਹਿਬ, ਤੁਸੀਂ ਇਹ ਦੱਸਿਆ ਕਿ ਬਿਲਕੁਲ ਹਰੀ ਫਸਲ ਹੋ ਜਾਂਦੀ ਹੈ, ਉਹਦੀ ਪੂਰੀ ਕਾਲੀ ਫਸਲ ਹੋ ਜਾਂਦੀ ਹੈ, ਅਤੇ ਜਦੋਂ ਫਿਰ ਕਾਲੀ ਹੋ ਜਾਂਦੀ ਹੈ ਨਾ, ਫਿਰ ਮੈਨੂੰ ਲੱਗਦਾ ਕੀੜੇ ਮਕੌੜੇ ਆਉਣੇ ਸੁਭਾਵਿਕ ਹੈ, ਅਤੇ ਫਿਰ ਸਪਰੇਆਂ ਵੀ ਵੱਧ ਕਰਦੇ ਆ ਕਿਸਾਨ ਵੀਰ। ਦੂਜੇ ਪਾਸੇ ਹੋਰ ਵਿੱਤੀ ਨੁਕਸਾਨ, ਕੀ ਕਹਿਣਾ ਚਾਹੋਗੇ?
ਜਿਹੜੇ ਸਾਡੇ ਕੀੜੇ ਮਕੌੜੇ ਆ ਜਾਂ ਬਿਮਾਰੀਆਂ ਆ, ਜਿਹੜੀ ਚੀਜ਼ ਜਦੋਂ ਆਪਾਂ ਵੱਧ ਉਹਨੂੰ ਯੂਰੀਆ ਪਾਉਂਦੇ ਹਾਂ, ਸਾਡੀ ਫਸਲ ਕਾਲੀ ਹੋਣ ਦੇ ਨਾਲ ਨਾਲ ਉਹ ਲਹਿਰੀ ਵੀ ਹੋ ਜਾਂਦੀ ਆ, ਕਿਉਂਕਿ ਜਿਹੜੇ ਕੀੜੇ ਮਕੌੜੇ ਆ ਉਹਨਾਂ ਨੂੰ ਵੀ ਜਿਹੜੀ ਸਾਡੀ ਲਹਿਰੀ ਫਸਲ ਆ ਉਹ ਜ਼ਿਆਦਾ ਖਾਣ ਦੇ ਵਿੱਚ ਵਧੀਆ ਲੱਗਦੀ ਆ। ਭਾਵੇਂ ਸਾਡੀ ਫਸਲ ਕਾਲੀ ਆ, ਪਰ ਅਸੀਂ ਬਹੁਤ ਸਾਰੇ ਤਜਰਬਿਆਂ ਦੇ ਵਿੱਚੋਂ ਦੇਖਿਆ ਜਿੱਥੇ ਯੂਰੀਏ ਦੀ ਮਾਤਰਾ ਵੱਧ ਪਈ ਹੋਈ ਆ, ਖਾਦਾਂ ਦੀ ਮਾਤਰਾ ਵੱਧ ਪਈ ਹੋਈ ਆ, ਉੱਥੇ ਸਾਡੇ ਜਿਹੜੇ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਹਮਲਾ ਜ਼ਿਆਦਾ ਹੁੰਦਾ ਆ। ਅਤੇ ਦੂਸਰਾ ਨੁਕਸਾਨ ਇਹ ਆ, ਯੂਰੀਆ ਜਿਹੜਾ ਆ ਉਹ ਤੁਹਾਡਾ ਜਿਹੜਾ ਉਹਦੀ ਪੌਦੇ ਦੀ ਵੈਜੀਟੇਟਿਵ ਗਰੋਥ ਆ, ਜਿਹੜਾ ਉਹਦਾ ਫੁਲਕਾਰਾ ਆ, ਫਲਾਰਾ ਆ ਜਿਹੜਾ, ਉਹਨੂੰ ਵਧਾਉਂਦਾ ਆ ਅਤੇ ਕੁਆਲਿਟੀ 'ਤੇ ਉਹਦਾ ਮਾੜਾ ਫਰਕ ਪੈਂਦਾ। ਜਦੋਂ ਉਹ ਜ਼ਿਆਦਾ ਆਪਣੀ ਕਣਕ ਨੂੰ ਜਿਹਨੂੰ ਜ਼ਿਆਦਾ ਯੂਰੀਆ ਪਿਆ ਹੁੰਦਾ, ਉਹਦੀ ਹਾਈਟ ਜ਼ਿਆਦਾ ਵੱਧ ਜਾਂਦੀ ਆ। ਜਦੋਂ ਮਾਰਚ ਅਪ੍ਰੈਲ ਦੇ ਵਿੱਚ ਹਨੇਰੀਆਂ ਚੱਲਦੀਆਂ ਤਾਂ ਉਹ ਫਸਲ ਜ਼ਿਆਦਾ ਡਿੱਗਦੀ ਆ ਦੂਜੀ ਫਸਲ ਦੇ ਮੁਕਾਬਲੇ।
ਅੱਛਾ ਡਾਕਟਰ ਸਾਹਿਬ, ਛਿੜਕਾਅ ਜਿਹੜੇ ਆ ਜਿਵੇਂ ਆਪਾਂ ਨਦੀਨ ਨਾਸ਼ਕ ਦੀ ਗੱਲ ਕਰੀਏ, ਕਿਉਂਕਿ ਉਹ ਵੀ ਜ਼ਮੀਨ ਦੇ ਉੱਤੇ ਹੀ ਹੁੰਦਾ ਨਾ, ਸੋ ਕਈ ਵਾਰੀ ਕਿਸਾਨ ਵੀਰ ਕੀ ਕਰਦੇ ਆ, ਉਹਦੀ ਵੀ ਵਧੇਰੇ ਡੋਜ਼ ਪਾਉਣ ਦੀ ਕੋਸ਼ਿਸ਼ ਕਰਦੇ ਆ। ਕੀ ਕਹਿਣਾ ਚਾਹੋਗੇ, ਉਹ ਵੀ ਮਿੱਟੀ ਨੂੰ ਖਰਾਬ ਕਰਦਾ?
ਇਹਦੇ ਵਿੱਚ ਵੀ ਡਾਕਟਰ ਸਾਹਿਬ, ਜਿੱਦਾਂ ਆਪਣਾ ਬੇਲੋੜੀਆਂ ਖਾਦਾਂ ਸਾਡੀ ਮਿੱਟੀ ਦੀ ਸਿਹਤ ਨੂੰ ਖਰਾਬ ਕਰਦੀਆਂ ਨੇ, ਉਸੇ ਤਰ੍ਹਾਂ ਜਿਹੜੇ ਸਾਡੇ ਖਾਸ ਕਰਕੇ ਜਿਹੜੇ ਨਦੀਨ ਨਾਸ਼ਕ ਹੈ, ਉਹ ਵੀ ਜਦੋਂ ਆਪਾਂ ਦੇਖੋ ਦੇਖੀ ਜਿਹੜੀ ਸਾਡੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੇ ਉਹਦੇ ਮੁਤਾਬਕ ਨਹੀਂ ਕਰਦੇ। ਕਈ ਕਿਸਾਨ ਵੀਰ ਸਾਡੇ ਕੀ ਕਰਦੇ ਆ, ਉਹ ਆਪਣੇ ਹਿਸਾਬ ਦੇ ਨਾਲ ਹੀ ਦੋ ਦੋ ਤਿੰਨ ਤਿੰਨ ਜਿਹੜੀਆਂ ਦਵਾਈਆਂ ਮਿਕਸ ਕਰਕੇ ਉਹਨਾਂ ਦੀ ਸਪਰੇਅ ਕਰਦੇ ਨੇ। ਉਹ ਬਹੁਤ ਹੀ ਜਿਹੜਾ ਘਾਤਕ ਹੈ ਸਾਡੀ ਜ਼ਮੀਨ ਲਈ ਵੀ ਅਤੇ ਸਾਡੀ ਮਿੱਟੀ ਦੀ ਸਿਹਤ ਲਈ ਵੀ। ਅਤੇ ਦੂਜਾ ਉਹਦਾ ਡਾਕਟਰ ਸਾਹਿਬ ਇਹ ਹੁੰਦਾ ਕਿ ਜਦੋਂ ਆਪਣੇ ਹਿਸਾਬ ਦੇ ਨਾਲ ਆਪਾਂ ਦਵਾਈਆਂ ਮਿਕਸ ਕਰ ਲੈਂਦੇ ਹਾਂ, ਉਹ ਸਾਡੀ ਕਈ ਵਾਰੀ ਫਸਲ ਨੂੰ ਮਾਰ ਵੀ ਦਿੰਦੀਆਂ ਨੇ ਅਤੇ ਸਾਨੂੰ ਜਿਹੜਾ ਦੋਹਰਾ ਤੀਹਰਾ ਨੁਕਸਾਨ ਸਹਿਣਾ ਪੈਂਦਾ। ਇਸ ਕਰਕੇ ਸਾਨੂੰ ਜਿਹੜੀਆਂ ਸਾਡੀਆਂ ਜਿਹੜੀਆਂ ਵੀਡੀਸਾਈਡ ਨੇ ਜਿਹੜੀਆਂ ਆ, ਉਹ ਜਿਹੜੀਆਂ ਸਾਡੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੇ ਉਹਦੇ ਹਿਸਾਬ ਦੇ ਨਾਲ ਹੀ ਕਰਾਂਗੇ ਤਾਂ ਸਾਡੀ ਜਿਹੜੀ ਮਿੱਟੀ ਦੀ ਸਿਹਤ ਵੀ ਕਾਇਮ ਰਹੂਗੀ, ਸਾਡਾ ਜਿਹੜਾ ਪ੍ਰੋਫਿਟ ਵੀ ਵਧੂਗਾ ਅਤੇ ਸਾਡਾ ਜਿਹੜਾ ਖਰਚਾ ਵੀ ਘਟੂਗਾ।
ਮਿੱਟੀ ਤੇ ਪਾਣੀ ਪਰਖ ਜ਼ਰੂਰ ਕਰਵਾਓ, ਖਾਦਾਂ ਦੀ ਬੇਲੋੜੀ ਵਰਤੋਂ ਨਾ ਕਰੋ, ਤਾਂ ਕਿ ਸਾਡੀ ਫਸਲ ਆ ਜਿਹੜੀ ਅਸੀਂ ਤੰਦਰੁਸਤ ਲੈਣੀ ਆ ਤਾਂ ਮਿੱਟੀ ਤੰਦਰੁਸਤ ਦੇ ਵਿੱਚੋਂ ਹੀ ਉਹ ਹੋਣੀ ਆ। ਆਪਾਂ ਮਿੱਟੀ ਨੂੰ ਵੀ ਤੰਦਰੁਸਤ ਰੱਖੀਏ। ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇੰਨੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਤੰਦਰੁਸਤ ਫਸਲ ਦੇ ਲਈ ਤੰਦਰੁਸਤ ਮਿੱਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜੇ ਸਾਡੀ ਮਿੱਟੀ ਤੰਦਰੁਸਤ ਹੋਵੇਗੀ ਤਾਂ ਹੀ ਸਾਡੀ ਫਸਲ ਵੱਧ ਤੋਂ ਵੱਧ ਝਾੜ ਦੇ ਸਕੇਗੀ। ਤੇ ਰੁੜਕਾ ਕਲਾਂ ਦੇ ਕਿਸਾਨ ਭਰਾਵਾਂ ਤੇ ਮਾਹਿਰਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਹੁਣ ਸਾਡੇ ਨਾਲ ਨੇ ਖੇਤੀਬਾੜੀ ਵਿਭਾਗ ਦੇ ਕੁਝ ਮਾਹਰ ਤੇ ਨਾਲ ਇੱਥੋਂ ਦੇ ਕਿਸਾਨ ਵੀਰ, ਆਪਾਂ ਗੱਲਬਾਤ ਕਰਾਂਗੇ। ਸਾਡੀ ਗੱਲਬਾਤ ਦਾ ਜੋ ਵਿਸ਼ਾ ਸੀ ਤੰਦਰੁਸਤ ਫਸਲਾਂ ਦਾ ਰਾਜ਼ ਤੰਦਰੁਸਤ ਮਿੱਟੀ, ਇਸ ਵਿਸ਼ੇ ਤੇ ਆਪਾਂ ਇਹਨਾਂ ਨਾਲ ਸਾਰੀ ਗੱਲਬਾਤ ਕਰਨੀ ਆ। ਮੇਰੇ ਨਾਲ ਖੜੇ ਨੇ ਡਾਕਟਰ ਗੁਰਦੀਪ ਸਿੰਘ ਜੀ, ਜਿਹੜੇ ਇੱਥੇ ਖੇਤੀਬਾੜੀ ਵਿਸਥਾਰ ਅਫਸਰ ਨੇ। ਇਹਨਾਂ ਤੋਂ ਪੁੱਛਦੇ ਹਾਂ, ਗੁਰਦੀਪ ਸਿੰਘ ਜੀ, ਇਹ ਦੱਸੋ ਕਿ ਮਿੱਟੀ ਪਾਣੀ ਜਿਹੜੀ ਪਰਖ ਹੈ, ਮਿੱਟੀ ਦੀ ਪਰਖ ਹੈ, ਕਿੰਨੀ ਕੁ ਜ਼ਰੂਰੀ ਹੈ ਇਹ? ਕੀ ਇਹ ਵਾਕਈ ਤੰਦਰੁਸਤ ਫਸਲ ਦਾ ਰਾਜ਼ ਆ ਵੀ ਸਾਡੀ ਜੇ ਮਿੱਟੀ ਤੰਦਰੁਸਤ ਹੋਊਗੀ ਤਾਂ ਹੀ ਫਸਲ ਤੰਦਰੁਸਤ ਹੋਊਗੀ?
ਜਿਹੜੀ ਮਿੱਟੀ ਦੀ ਪਰਖ ਹੈ ਜੀ, ਇਹ ਜਦੋਂ ਅਸੀਂ ਇਹ ਮਿੱਟੀ ਟੈਸਟ ਕਰਾਵਾਂਗੇ ਤਾਂ ਫਿਰ ਹੀ ਅਸੀਂ ਇਹ ਜਾਣ ਸਕਾਂਗੇ ਸਾਡੀ ਮਿੱਟੀ ਦੇ ਵਿੱਚ ਕਿਹੜੇ ਉਪਜਾਊ ਤੱਤਾਂ ਦੀ ਘਾਟ ਹੈ।
ਕੀ ਕੋਈ ਕਮੀ ਹੈ, ਤਾਂ ਉਸ ਕਮੀ ਨੂੰ ਜਦੋਂ ਅਸੀਂ ਦੂਰ ਕਰਾਂਗੇ ਤਾਂ ਉਹਦੇ ਨਾਲ ਹੀ ਜਿਹੜੀ ਸਾਡੀ ਫਸਲ ਹੈ ਉਹਦੇ ਜਿਹੜੀ ਪੈਦਾਵਾਰ ਹੈ ਉਹ ਵਧੀਆ ਆਊਗੀ। ਕਿਉਂਕਿ ਜਿੰਨਾ ਚਿਰ ਸਾਡੀ ਮਿੱਟੀ ਦੀ ਪਰਖ ਨਹੀਂ ਹੋਊਗੀ, ਅਸੀਂ ਬੇਵਜ੍ਹਾ ਉਹਦੇ 'ਤੇ ਖਾਦਾਂ ਵਰਤਦੇ ਰਹਾਂਗੇ ਬਿਨਾਂ ਇਹ ਜਾਣੇ ਕਿ ਸਾਡੀ ਮਿੱਟੀ 'ਚ ਐਕਚੁਅਲ ਕਮੀ ਕੀ ਹੈ। ਕਿਉਂਕਿ ਇਹ ਖਾਦ ਵੀ ਕੋਈ ਫਰੀ ਦੀ ਚੀਜ਼ ਤਾਂ ਨਹੀਂ ਹੈਗੀ। ਬੇਲੋੜੀਆਂ ਜਿਹੜੀਆਂ ਖਾਦਾਂ ਨੇ ਉਹਦੀ ਅਸੀਂ ਖਪਤ ਜਿਹੜੀ ਉਹ ਘਟਾ ਸਕਦੇ ਹਾਂ, ਆਪਣੀ ਜੇਬ 'ਤੇ ਜਿਹੜਾ ਬੋਝ ਹੈ ਉਹਨੂੰ ਵੀ ਅਸੀਂ ਘੱਟ ਕਰ ਸਕਦੇ ਹਾਂ ਮਿੱਟੀ ਦੀ ਪਰਖ ਕਰਾ ਕੇ। ਸੋ ਮੈਂ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਤੁਹਾਡੇ ਥਰੂ ਕਿ ਆਪਣੀ ਜਿਹੜੀ ਮਿੱਟੀ ਹੈ ਉਹ ਜ਼ਰੂਰ ਦੂਜੇ ਤੀਜੇ ਸਾਲ ਟੈਸਟ ਕਰਾ ਲਿਆ ਕਰੋ, ਤਾਂ ਕਿ ਜੋ ਫਸਲ ਦੀ ਆਪਣੀ ਰਿਕੁਆਇਰਮੈਂਟ ਹੈਗੀ ਹੈ, ਫਸਲ ਨੂੰ ਜੋ ਚਾਹੀਦਾ, ਕੀ ਉਹ ਤੱਤ ਸਾਡੀ ਜ਼ਮੀਨ 'ਚ ਹੈਗੇ ਨੇ, ਜੇ ਕੋਈ ਕਮੀ ਹੈ ਤਾਂ ਉਹ ਤੱਤ ਦੀ ਅਸੀਂ ਜਿਹੜੀ ਉਹ ਪੂਰਤੀ ਕਰ ਸਕੀਏ, ਤਾਂ ਕਿ ਅਸੀਂ ਫਸਲਾਂ ਦਾ ਜਿਹੜਾ ਝਾੜ ਹੈ ਉਹ ਪੂਰਾ ਲੈ ਸਕੀਏ।
ਡਿਪਟੀ ਪ੍ਰੋਜੈਕਟ ਡਾਇਰੈਕਟਰ ਆਤਮਾ ਡਾਕਟਰ ਰਮਨਦੀਪ ਜੀ, ਇਹਨਾਂ ਤੋਂ ਆਪਾਂ ਜਾਣਦੇ ਹਾਂ ਕਿ ਪਾਣੀ ਪਰਖਾ ਜਿਹੜਾ ਕਰਾਉਣਾ ਕਿੰਨਾ ਕੁ ਜ਼ਰੂਰੀ ਹੈ ਤੇ ਕੀ ਉਹ ਵੀ ਸਾਨੂੰ ਹਰ ਸੀਜ਼ਨ 'ਚ ਕਰਾ ਲੈਣਾ ਚਾਹੀਦਾ, ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਸਰ, ਮਿੱਟੀ ਦੇ ਨਾਲ ਨਾਲ ਸਾਨੂੰ ਪਾਣੀ ਦੀ ਪਰਖ ਕਰਾਉਣੀ ਵੀ ਜ਼ਰੂਰੀ ਹੈ, ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੇ ਜਿਹੜੇ ਜ਼ਹਿਰੀਲੇ ਹੈ, ਘੁਲਣਸ਼ੀਲ ਤੱਤ ਹੈ ਜਿਹੜੇ ਪਾਣੀ ਦੇ ਵਿੱਚ ਆ ਜਾਂਦੇ ਹੈ, ਜਿਹੜੇ ਕਿ ਆਪਣੀ ਫਸਲਾਂ ਨੂੰ ਖਰਾਬ ਕਰਦੇ ਨੇ। ਅਤੇ ਇਸ ਤੋਂ ਪਹਿਲਾਂ ਕਿ ਜਦੋਂ ਵੀ ਅਸੀਂ ਮਿੱਟੀ ਟੈਸਟ ਕਰਾਉਂਦੇ ਹਾਂ ਜਾਂ ਸੈਂਪਲਿੰਗ ਕਰਦੇ ਹਾਂ, ਨਾਲ ਹੀ ਸਾਨੂੰ ਟਿਊਬਵੈੱਲ ਦਾ ਪਾਣੀ ਵੀ ਨਾਲ ਹੀ ਟੈਸਟ ਕਰਵਾਉਣਾ ਚਾਹੀਦਾ ਹੈ। ਇਹ ਦੋਨੋਂ ਹੀ ਜਿਹੜੇ ਨੈਚੁਰਲ ਰਿਸੋਰਸਿਸ ਨੇ, ਚਾਹੇ ਮਿੱਟੀ ਹੈ ਚਾਹੇ ਪਾਣੀ ਹੈ, ਇਹ ਸਾਡੇ ਜਿਹੜੇ ਜੀਵਨ ਦਾ ਆਧਾਰ ਹੈ। ਜੇ ਸਾਡਾ ਪਾਣੀ ਸਹੀ ਹੋਏਗਾ ਤਾਂ ਫਸਲਾਂ ਵੀ ਸਹੀ ਰਹਿਣਗੀਆਂ।
ਕਿੱਦਾਂ ਲੱਗਦਾ ਤੁਸੀਂ ਸੈਂਪਲ ਵੀ ਲੈਂਦੇ ਹੋ ਖੇਤਾਂ ਦੇ ਵਿੱਚ ਜਾ ਕੇ, ਕਦੋਂ ਕਦੋਂ ਲੈਂਦੇ ਹੋ ਸੈਂਪਲ ਤੇ ਕਿਸ ਤਰ੍ਹਾਂ ਉਹਦੀ ਟੈਸਟਿੰਗ ਰਿਪੋਰਟ ਕਿੰਨੀ ਕੁ ਦੇਰ ਬਾਅਦ ਦੇ ਦਿੰਦੇ ਹੋ?
ਦੇਖੋ, ਸੈਂਪਲ ਮਿੱਟੀ ਦਾ ਜਿਹੜਾ ਅਸੀਂ ਲੈਂਦੇ ਹਾਂ ਜਾਂ ਪਾਣੀ ਦਾ ਲੈਣਾ ਚਾਹੀਦਾ ਹੈ। ਇਹ ਜਦੋਂ ਅਸੀਂ ਫਸਲਾਂ ਦੀ ਵਾਢੀ ਹੋ ਜਾਂਦੀ ਹੈ, ਖੇਤ ਖਾਲੀ ਹੋ ਜਾਂਦੇ ਹੈ, ਸਾਨੂੰ ਦੋਨੋਂ ਸੈਂਪਲ ਜਿਹੜੇ ਨਾਲ ਦੀ ਨਾਲ ਲੈ ਲੈਣੇ ਚਾਹੀਦੇ ਹੈ। ਅਤੇ ਇਹ ਸੈਂਪਲ ਜਿਹੜੇ ਹੈਗੇ ਆ, ਸਾਨੂੰ ਜਿਹੜੇ ਮਿੱਟੀ ਦੇ ਸੈਂਪਲ ਹੈ, ਸਾਨੂੰ ਛੇ ਫੁੱਟ ਦੀ ਡੂੰਘਾਈ ਤੋਂ ਲੈਣੇ ਚਾਹੀਦੇ ਹੈ, ਕਿਉਂਕਿ ਜਿਹੜਾ ਜੜ੍ਹਾਂ ਦਾ ਵਿਕਾਸ ਹੈ ਉਹ ਛੇ ਸੈਂਟੀਮੀਟਰ ਜਾਂ ਪੰਜ ਸੈਂਟੀਮੀਟਰ ਤੱਕ ਹੀ ਰਹਿੰਦਾ, ਜਿਹੜੇ ਅਸੀਂ ਫਸਲਾਂ ਲਗਾਉਂਦੇ ਹਾਂ। ਅਤੇ ਇਸ ਦੇ ਵਿੱਚ ਕੀ ਹੈ ਕਿ ਸਾਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਜਦੋਂ ਵੀ ਅਸੀਂ ਇਹਦੀ ਪੈਕਿੰਗ ਕਰਦੇ ਹਾਂ ਜਾਂ ਜਦੋਂ ਵੀ ਅਸੀਂ ਇਹਨੂੰ ਮਿੱਟੀ ਨੂੰ ਕਿਸੇ ਸੈਂਪਲ ਨੂੰ ਅਸੀਂ ਕਿਸੇ ਚੀਜ਼ 'ਚ ਪਾਉਂਦੇ ਹਾਂ, ਤਾਂ ਇਹ 'ਚ ਪੋਲੀਥੀਨ ਦਾ ਯੂਜ਼ ਨਹੀਂ ਕਰਨਾ ਚਾਹੀਦਾ। ਇਹਦੇ ਸਾਨੂੰ ਇੱਕ ਪੋਲ ਬੈਗ, ਜਿਹੜੇ ਕਲੋਥ ਬੈਗ ਹੈ, ਉਹ ਯੂਜ਼ ਕਰਨੇ ਚਾਹੀਦੇ, ਤਾਂ ਜੋ ਉਹਦੇ ਜਿਹੜਾ ਮੋਇਸਚਰ ਹੈ ਉਹ ਨਹੀਂ ਰਹਿਣਾ ਚਾਹੀਦਾ। ਹਮੇਸ਼ਾ ਸਾ ਛਾਂ ਦੇ ਵਿੱਚ ਸੁਕਾ ਕੇ ਜਿਹੜੀ ਹੈ ਰੱਖ ਕੇ ਮਿੱਟੀ ਸਾਨੂੰ ਸੁਕਾ ਲੈਣੀ ਚਾਹੀਦੀ ਹੈ, ਫਿਰ ਇਹਦੀ ਪੈਕਿੰਗ ਕਰਨੀ ਚਾਹੀਦੀ ਆ। ਔਰ ਇੱਕ ਚੀਜ਼ ਖਾਸ ਕਰਕੇ ਇਹ ਵੀ ਧਿਆਨ ਰੱਖਣਾ ਬਣਦਾ ਹੈ, ਜਦੋਂ ਅਸੀਂ ਮਿੱਟੀ ਦੀ ਸੈਂਪਲਿੰਗ ਕਰਦੇ ਹਾਂ ਤਾਂ ਉਹ ਲੋਕੇਸ਼ਨ ਜ਼ਰੂਰ ਦੇਖੀ ਜਾਏ ਕਿ ਕਿਸ ਜਗ੍ਹਾ ਤੋਂ ਲਿਆ, ਕਿਉਂਕਿ ਅਸੀਂ ਆਪੇ ਹੀ ਭੁੱਲ ਜਾਂਦੇ ਹਾਂ ਕਿ ਮਿੱਟੀ ਕਿੱਥੋਂ ਕਿੱਥੋਂ ਲਈ ਹੈ।
ਮੇਰਾ ਨਾਮ ਹਰਪ੍ਰੀਤ ਕੌਰ ਹੈ ਅਤੇ ਮੈਂ ਬਲਾ ਬਲਾਕ ਜਲੰਧਰ ਪੱਛਮੀ ਦੇ ਵਿੱਚ as a block technology manager ਕੰਮ ਕਰ ਰਹੀ ਹਾਂ।
ਜੀ, ਤੁਸੀਂ ਫੀਲਡ ਦੇ ਵਿੱਚ ਜਾਂਦੇ ਹੋ, ਕਿਸੇ ਕਿਸਮ ਦੀ ਸਮੱਸਿਆ ਆਉਂਦੀ ਜਦੋਂ ਸੈਂਪਲ ਲੈਂਦੇ ਹੋ ਤੁਸੀਂ, ਫਾਰਮਰ ਤੁਹਾਨੂੰ ਕੋਆਪਰੇਟ ਕਰਦੇ ਆ, ਕੀ ਕਹਿੰਦੇ ਆ ਵੀ ਸਾਨੂੰ ਰਿਪੋਰਟ ਚਾਹੀਦੀ ਆ, ਸੈਂਪਲ ਲੈ ਜਾਓ?
ਹਾਂਜੀ।
ਜਦੋਂ ਅਸੀਂ ਫੀਲਡ ਵਿੱਚ ਜਾਂਦੇ ਹਾਂ, ਮੋਸਟਲੀ ਆਪਾਂ ਉਸ ਟਾਈਮ 'ਤੇ ਹੀ ਜਾਂਦੇ ਹਾਂ ਜਦੋਂ ਵਾਢੀ ਹੋ ਚੁੱਕੀ ਹੁੰਦੀ ਆ ਅਤੇ ਖੇਤ ਜਿਹੜੇ ਹੁੰਦੇ ਆ ਉਹ ਫਰੀ ਹੁੰਦੇ ਆ, ਅਤੇ ਜਦੋਂ ਜ਼ਿਆਦਾਤਰ ਮੀਂਹ ਵਗੈਰਾ ਇੱਦਾਂ ਦਾ ਕੁਛ ਨਾ ਹੋਇਆ ਹੋਵੇ ਅਤੇ ਆਪਾਂ ਉਦੋਂ ਹੀ ਸੈਂਪਲ ਲੈਣ ਜਾਂਦੇ ਹਾਂ ਅਤੇ ਕਿਸਾਨ ਨਾਲ ਪ੍ਰੋਪਰ ਰਾਬਤਾ ਕਰਕੇ ਜਾਂਦੇ ਵੀ ਆਪਾਂ ਤੁਹਾਡੇ ਖੇਤ ਵਿੱਚ ਆ ਰਹੇ ਹਾਂ। ਮੋਸਟਲੀ ਕਿਸਾਨਾਂ ਵੱਲੋਂ ਸਾਡੇ ਨਾਲ ਚੰਗਾ ਕੋਆਪਰੇਟ ਕੀਤਾ ਜਾਂਦਾ ਆ, ਪਰ ਕਦੀ ਕਦੀ ਕਿਤੇ ਕਿਤੇ ਪ੍ਰੋਬਲਮ ਹੋ ਵੀ ਜਾਂਦੀ ਆ। ਕਈ ਵਾਰ ਕਿਸੇ ਨੇ ਕੁਛ ਥੋੜ੍ਹਾ ਬਹੁਤ ਲਗਾਇਆ ਹੁੰਦਾ ਆ ਅਤੇ ਉਹ ਉਹਦੇ ਕਰਕੇ ਸਾਨੂੰ ਥੋੜ੍ਹਾ ਬਹੁਤਾ ਹੁੰਦਾ ਆ ਪ੍ਰੋਬਲਮ, ਅਤੇ ਜ਼ਿਆਦਾਤਰ ਇਹੀ ਹੁੰਦਾ ਅਗਰ ਟਾਈਮ ਨਾਲ ਹੀ ਵਾਢੀ ਹੋ ਜਾਵੇ ਤਾਂ ਆਪਾਂ ਸੈਂਪਲਿੰਗ ਵੀ ਚੰਗੀ ਤਰ੍ਹਾਂ ਲੈ ਸਕਦੇ ਹਾਂ। ਅਤੇ ਇਹਦੇ ਨਾਲ ਇਹੀ ਹੈ ਸਾਨੂੰ ਪ੍ਰੋਪਰ ਆਪਾਂ ਸੈਂਪਲ ਜਦੋਂ ਲੈਂਦੇ ਹਾਂ, ਸਾਨੂੰ ਚੰਗੀ ਤਰ੍ਹਾਂ ਵੇਖਣਾ ਪੈਂਦਾ ਵੀ ਆਪਾਂ ਕਿੱਥੋਂ ਕਿੱਥੋਂ ਲਏ ਆ, ਅਤੇ ਸਾਨੂੰ ਫਾਰਮਰ ਕਈ ਵਾਰ ਗਾਈਡ ਵੀ ਕਰਦੇ, ਪ੍ਰੋਪਰ ਸਾਡੇ ਨਾਲ ਜਾਂਦੇ ਆ ਵੀ ਸਾਡੇ ਫਿਰ ਉਹਨਾਂ ਨੂੰ ਵੀ ਪਤਾ ਲੱਗੇ, ਆਪਾਂ ਵੀ ਲੈ ਕੇ ਜਾਂਦੇ ਹਾਂ ਉਹਨਾਂ ਨੂੰ ਵੀ ਕਿਸ ਤਰ੍ਹਾਂ ਆਪਾਂ ਸੈਂਪਲ ਲੈਣੇ, ਤੁਸੀਂ ਵੀ ਦੇਖੋ। ਕਈ ਵਾਰ ਕਿਸੇ ਨੇ ਆਪ ਵੀ ਸੈਂਪਲ ਚੈੱਕ ਕਰਾਉਣਾ ਹੋਏ ਤਾਂ ਉਹ ਖੁਦ ਵੀ ਕਿਸ ਤਰ੍ਹਾਂ ਲੈ ਸਕਦੇ ਆ ਸੈਂਪਲ ਅਤੇ ਕਿਸ ਤਰ੍ਹਾਂ ਲੈਬੋਰਟਰੀ ਵਿੱਚ ਜਾਂ ਸਾਡਾ ਮਹਿਕਮੇ ਦੇ ਨਾਲ ਕਿਸ ਤਰ੍ਹਾਂ ਰਾਬਤਾ ਪ੍ਰਾਪ ਕਰਕੇ ਸਾ ਮਤਲਬ ਸੈਂਪਲਿੰਗ ਕਰਵਾ ਸਕਦੇ ਆ।
ਹੁਣ ਆਪਾਂ ਕਰਦੇ ਹਾਂ ਗੱਲਬਾਤ ਕਿਸਾਨ ਵੀਰਾਂ ਦੇ ਨਾਲ। ਸੁਰਜੀਤ ਸਿੰਘ ਜੀ ਬਹੁਤ ਹੀ ਸੁਲਝੇ ਹੋਏ ਕਿਸਾਨ ਵੀਰ ਨੇ ਸਾਡੇ ਰੁੜਕਾ ਕਲਾਂ ਦੇ। ਸੁਰਜੀਤ ਸਿੰਘ ਜੀ, ਕਿੰਨੀ ਕੁ ਦੇਰ ਬਾਅਦ ਮਿੱਟੀ ਟੈਸਟ ਕਰਾਉਂਦੇ ਹੋ ਤੁਸੀਂ?
ਅਸੀਂ ਜੀ ਸਾਲ ਬਾਅਦ ਕਰਾਈ ਦੀ ਆ ਜੀ, ਅਤੇ ਜਦੋਂ ਝੋਨਾ ਕੱਟਿਆ ਜਾਵੇ ਜਾਂ ਉਸ ਵੇਲੇ ਵੀ ਕਰਾ ਲਈਦੀ ਆ, ਜਾਂ ਤਾਂ ਜ਼ਿਆਦਾਤਰ ਤਾਂ ਵਾਢੀਆਂ ਦੇ ਟਾਈਮ ਜਦੋਂ ਉਸ ਵੇਲੇ ਕਾਫੀ ਖੱਤੇ ਫਰੀ ਹੁੰਦੇ ਆ ਅਤੇ ਉਦੋਂ ਕਰਾਈ ਦੀ ਆ, ਅਤੇ ਕਰਾਈ ਦੀ ਜ਼ਰੂਰ ਆ ਜੀ, ਇੱਦਾਂ ਨਹੀਂ ਵੀ ਨਹੀਂ ਕਰਾਈ ਦੀ। ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਹਰ ਕਿਸੇ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਅਤੇ ਫਰੀ ਆ, ਇਹ ਕਿਹੜਾ ਵੀ ਉੱਥੇ ਕੋਈ ਪੈਸਾ ਲੱਗਦਾ ਆ, ਅਤੇ ਆਪ ਉਹ ਮਹਿਕਮਾ ਦਫ਼ਤਰ ਦੇ ਡਾਕਟਰ ਸਾਹਿਬ ਆ ਕੇ ਕਰਕੇ ਜਾਂਦੇ ਆ। ਅਤੇ ਮੈਂ ਤਾਂ ਇਹੀ ਕਹਿੰਦਾ ਜੀ, ਜੇ ਆਪਾਂ ਤੰਦਰੁਸਤ ਫਸਲ ਲਗਾਵਾਂਗੇ ਅਤੇ ਆਪਣੇ ਆਪਣੇ 'ਤੇ ਵੀ ਬਹੁਤ ਡਿਪੈਂਡ ਕਰਦਾ, ਜੇ ਆਪਾਂ ਵੀ ਤੰਦਰੁਸਤ ਤਾਂ ਹੀ ਰਵਾਂਗੇ ਜੇ ਆਪਣੀ ਫਸਲ ਤੰਦਰੁਸਤ, ਅਤੇ ਉਹਦਾ ਬੀਜ ਤਿਆਰ ਕੀਤਾ ਉਹਦਾ ਅਗਾਂਹ ਆਪਾਂ ਵਰਤੋਂ ਕਰਨੀ ਆ ਅਤੇ ਉਹ ਵੀ ਆਪਾਂ ਨੂੰ ਚੰਗੀ ਕੁਆਲਿਟੀ ਵਾਲੀ ਹੋਣੀ ਚਾਹੀਦੀ ਹੈ ਜੀ।
ਅੱਛਾ, ਵਧੇਰੇ ਖਾਦਾਂ ਪਾਉਣ ਦਾ ਰੁਝਾਨ ਬਹੁਤ ਚੱਲਿਆ ਹੋਇਆ, ਕਿਉਂਕਿ ਮਿੱਟੀ ਪਰ ਕਈ ਵਾਰੀ ਕਿਸਾਨ ਵੀਰ ਨਹੀਂ ਕਰਾਉਂਦਾ। ਯੂਰੀਏ ਦੇ ਤਿੰਨ ਬੋਰੇ ਪਾ ਦਿਓ, ਚਾਰ ਪਾ ਦਿਓ, ਕੋਈ ਇਹ ਰੁਝਾਨ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਤੁਸੀਂ, ਕਿਸਾਨ ਵੀਰ ਉਹ ਠੀਕ ਨੇ?
ਨਹੀਂ, ਮੈਂ ਤਾਂ ਜੀ ਦੇਖੋ ਜੀ ਸਾਡੀ ਡੈਰੀ ਆ, ਅਸੀਂ ਤਾਂ ਜ਼ਿਆਦਾਤਰ ਰੂੜੀ ਗੋਬਰ ਜ਼ਿਆਦਾ ਪਾਈਦਾ ਅਤੇ ਉੱਥੇ ਪਾਈਦਾ ਜਿੱਥੇ ਟੈਸਟ ਵੀ ਜ਼ਿਆਦਾਤਰ ਉੱਥੇ ਕਰਾਈਦੀ ਆ ਜਿੱਥੇ ਘੱਟ ਉਪਜਾਊ ਜ਼ਮੀਨ ਵਾ, ਅਤੇ ਨਹੀਂ ਤਾਂ ਤਕਰੀਬਨ ਮੈਂ ਤਾਂ ਕਿਸਾਨ ਵੀਰਾਂ ਨੂੰ ਇਹੀ ਕਹਿੰਦਾ ਵੀ ਥੋੜ੍ਹੀ ਜਿਹੀ ਰੂੜੀ ਜ਼ਰੂਰ ਖੱਤਿਆਂ ਨੂੰ ਪਾਉਣੀ ਚਾਹੀਦੀ ਆ, ਸਾਲ ਬਾਅਦ ਪਾਉਣੀ ਚਾਹੀਦੀ ਆ। ਇੱਦਾਂ ਨਹੀਂ ਵੀ ਇੱਕ ਸਾਲ 'ਚ ਉਹਦੇ ਵਿੱਚ ਸਿੱਟੀ ਜਾਓ, ਬਦਲ ਕੇ ਪਾਓ, ਦੇਖੋ ਝਾੜ ਵੀ ਵਧੀਆ ਆਊਗਾ ਅਤੇ ਕੁਆਲਿਟੀ ਵੀ ਬਹੁਤ ਵਧੀਆ ਬਣੂਗੀ ਜੀ।
ਇੱਕ ਕਿਸਾਨ ਵੀਰ ਪਿੰਡ ਬੰਡਾਲਾ ਦੇ ਵੀ ਇੱਥੇ ਆਏ ਹੋਏ ਨੇ, ਬਲਜਿੰਦਰ ਸਿੰਘ ਇਹਨਾਂ ਦਾ ਨਾਮ ਹੈ, ਬਹੁਤ ਵਧੀਆ ਖੇਤੀ ਕਰਦੇ ਆ। ਬਲਜਿੰਦਰ ਸਿੰਘ ਜੀ, ਤੰਦਰੁਸਤ ਫਸਲ ਜੇ ਅਸੀਂ ਲੈਣੀ ਆ ਤਾਂ ਤੰਦਰੁਸਤ ਮਿੱਟੀ ਵੀ ਜ਼ਰੂਰੀ ਆ। ਕਿੱਦਾਂ ਤੁਸੀਂ ਆਪਣੇ ਦਿਮਾਗ ਨਾਲ ਕਿਸ ਤਰ੍ਹਾਂ ਸੋਚਦੇ ਹੋ ਵੀ ਬਿਲਕੁਲ ਠੀਕ ਹੈ?
ਨਹੀਂ, ਮਿੱਟੀ ਦਾ ਜੀ ਜਦੋਂ ਕਣਕ ਵੱਢੀ ਤੋਂ ਬਾਅਦ ਟਾਈਮ ਹੁੰਦਾ, ਮਿੱਟੀ ਤਾਂ ਚੈੱਕ ਕਰਾਈ ਦੀ ਆ, ਅਤੇ ਸਾਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਾਣੀ ਵੀ ਜ਼ਰੂਰ ਚੈੱਕ ਕਰਾਉਣਾ ਚਾਹੀਦਾ। ਪਾਣੀ ਹੁਣ ਟਿਊਬਵੈੱਲਾਂ ਦਾ ਵੀ ਚੈੱਕ ਕਰਾਉਣਾ ਚਾਹੀਦਾ ਕਿ ਨਹਿਰੀ ਪਾਣੀ ਵੀ ਚੈੱਕ ਕਰਾਉਣਾ ਚਾਹੀਦਾ, ਇਹਦੇ ਬਾਰੇ ਸਾਨੂੰ ਕੋਈ ਚਾਨਣਾ ਪਾਈ ਜਾਵੇ।
ਦੇਖੋ ਕਿਸਾਨ ਵੀਰੋ, ਜਿਹੜਾ ਪਾਣੀ ਆਪਾਂ ਟਿਊਬਵੈੱਲਾਂ ਦਾ ਮੈਡਮ ਨੇ ਜਿੱਦਾਂ ਦੱਸਿਆ ਵੀ ਉਹਦੀ ਵੀ ਟੈਸਟਿੰਗ ਜ਼ਰੂਰੀ ਹੈ, ਕਿਉਂਕਿ ਜੇ ਅਸੀਂ ਨਹਿਰੀ ਪਾਣੀ ਵਰਤਦੇ ਹਾਂ ਤਾਂ ਉਹਦੀ ਪਰਖ ਵੀ ਬਹੁਤ ਜ਼ਰੂਰੀ ਹੈ। ਕਿਉਂਕਿ ਹੁਣ ਅਸੀਂ ਇਹ ਦੇਖਣ ਵਿੱਚ ਆਇਆ ਵੀ ਕਈ ਵਾਰੀ ਉਸ ਨਹਿਰ ਦੇ ਵਿੱਚ ਕੋਈ ਨਾ ਕੋਈ ਸੋਰਸ ਇੱਦਾਂ ਦਾ ਹੁੰਦਾ, ਕਈ ਵਾਰੀ ਉਹ ਗੰਦਲਾ ਪਾਣੀ ਕਿਤੋਂ ਰਲ ਜਾਂਦਾ, ਉਹਦੇ 'ਚ ਕੁਛ ਟੌਕਸਿਕਸ ਹੁੰਦੇ ਨੇ ਜਿਹੜੇ ਸਾਡੀਆਂ ਫਸਲਾਂ ਨੂੰ, ਸਾਡੀ ਸਿਹਤ ਨੂੰ ਆਉਣ ਵਾਲੇ ਦਿਨਾਂ 'ਚ ਖਰਾਬ ਕਰ ਸਕਦੇ ਨੇ। ਸੋ ਜੇਕਰ ਉਹਦੀ ਵੀ ਪਰਖ ਆਪਾਂ ਕਰਵਾ ਲਈਏ ਤਾਂ ਉਹ ਸਾਡੇ 'ਤੇ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋਵੇਗੀ, ਕਿਉਂਕਿ ਅਲਟੀਮੇਟਲੀ ਜਿਹੜੀ ਫਸਲ ਤਿਆਰ ਹੋ ਰਹੀ ਹੈ ਉਹ ਕਿਸੇ ਨਾ ਕਿਸੇ ਕਿਸਾਨ ਭਰਾ ਦੀ ਵਰਤੋਂ 'ਚ ਹੀ ਆਉਣੀ ਹੈ, ਖਾਧੀ ਜਾਣੀ ਹੈ। ਜੇਕਰ ਉਹਦੇ 'ਚ ਕੋਈ ਇੱਦਾਂ ਦਾ ਕੈਮੀਕਲ ਵਰਤਿਆ ਜਾ ਰਿਹਾ ਜਿਹੜਾ ਕੱਲ੍ਹ ਨੂੰ ਉਸ ਦਾ ਕੋਈ ਨੁਕਸਾਨ ਸਿਹਤ ਨੂੰ ਹੋਵੇ, ਤਾਂ ਉਹਦੀ ਇੱਕ ਵਾਰੀ ਸਾਨੂੰ ਟੈਸਟਿੰਗ ਕਰਵਾ ਕੇ ਪਤਾ ਚੱਲ ਜੂਗਾ, ਫਿਰ ਉਸ ਪਾਣੀ ਨੂੰ ਅਸੀਂ ਵਰਜਿਤ ਕਰ ਸਕਦੇ ਹਾਂ, ਨਹੀਂ ਅਵੋਇਡ ਕਰ ਸਕਦੇ ਉਹਨੂੰ ਵੀ ਨਾ ਵਰਤਿਆ ਜਾਵੇ।
ਇੱਕ ਹੋਰ ਨੌਜਵਾਨ ਕਿਸਾਨ ਮੇਰੇ ਨਾਲ ਖੜ੍ਹੇ ਆ। ਖੇਤੀ ਕਰ ਖੇਤੀ ਤੁਸੀਂ ਕਿੰਨੀ ਕੁ ਕਰਦੇ ਹੋ? ਤੁਹਾਡਾ ਨਾਮ ਦੱਸੋ ਪਹਿਲਾਂ ਜੀ।
ਮੇਰਾ ਨਾਂ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ, ਕਿੰਨੀ ਕੁ ਖੇਤੀ ਕਰਦੇ ਹੋ?
ਆਪਣੀ ਹੈਗੀ ਪੰਦਰਾਂ ਖੱਤੇ ਜੀ।
ਪੰਦਰਾਂ ਖੱਤਿਆਂ ਦੀ ਖੇਤੀ ਕਰਦੇ ਆ, ਕਣਕ ਬੀਜੀ ਹੋਈ ਆ। ਕੀ ਸਮਝਦੇ ਹੋ ਕਿ ਵੀ ਜੇ ਅਸੀਂ ਵਧੀਆ ਫਸਲ ਲੈਣੀ ਆ ਜਾਂ ਤੰਦਰੁਸਤ ਫਸਲ ਲੈਣੀ ਆ ਤਾਂ ਸਾਨੂੰ ਮਿੱਟੀ ਵੀ ਤੰਦਰੁਸਤ ਚਾਹੀਦੀ ਆ? ਕੀ ਇਹ ਤੁਹਾਡਾ ਕੀ ਖਿਆਲ ਹੈ ਇਹਦੇ ਸੰਬੰਧੀ?
ਜੇ ਜੀ ਮਿੱਟੀ ਤੰਦਰੁਸਤ ਹੋਊਗੀ ਫਿਰ ਹੀ ਆਪਣੀ ਫਸਲ ਵੀ ਵਧੀਆ ਹੋਊਗੀ।
ਹਾਂ।
ਜਦ ਮਿੱਟੀ ਨਹੀਂ ਤੰਦਰੁਸਤ ਹੋਊਗੀ ਫਿਰ ਆਪਾਂ ਫਸਲ ਕਿੱਥੋਂ, ਉਹੀ ਖਾਦਾਂ ਸਿੱਟੀ ਜਾਂਦੇ ਹਾਂ ਜੀ, ਉਹਦੇ ਨਾਲ ਆਪਾਂ ਦੀ ਸਿਹਤ ਹੀ ਖਰਾਬ ਹੋਣੀ ਹੈ ਜੀ।
ਹੂੰ
ਮਿੱਟੀ ਤਾਂ ਜੇ ਉਪਜਾਊ ਹੈ ਨਹੀਂ ਗੀ ਫਿਰ ਆਪਾਂ ਫਸਲ ਕਿੱਥੋਂ ਉਪਜਾਊ ਭਾਲਦੇ ਹਾਂ ਜੀ।
ਹੂੰ ਕਿੰਨੀ ਖਾਦ ਪਾਉਂਦੇ ਹੋ ਝੋਨੇ ਨੂੰ ਅਤੇ ਕਣਕ ਨੂੰ, ਯੂਰੀਏ ਖਾਦ ਦੀ ਜੇ ਮੈਂ ਗੱਲ ਕਰਾਂ?
ਅਸੀਂ ਤਾਂ ਜੀ ਜਦ ਘੱਟ ਤੋਂ ਘੱਟ ਹੀ ਪਾਈ ਦੀ ਹੈ ਜੀ, ਪਰ ਫਿਰ ਵੀ ਫਸਲ ਦੇ ਹਿਸਾਬ ਨਾਲ ਜਿੱਦਾਂ ਮਿੱਟੀ ਜੇ ਉਪਜਾਊ ਨਹੀਂ ਹੈਗੀ ਤਾਂ ਫਿਰ ਉੱਥੇ ਵੱਧ ਹੀ ਪੈਣੀ ਜੀ।
ਕੀ ਸੋਚਦੇ ਹੋ ਕਿ ਹਰ ਕਿਸਾਨ ਨੂੰ ਮਿੱਟੀ ਤੇ ਪਾਣੀ ਟੈਸਟ ਕਰਾ ਲੈਣਾ ਚਾਹੀਦਾ?
ਹਾਂਜੀ, ਜੇ ਜੀ ਟੈਸਟ ਕਰਾਵਾਂਗੇ ਉਹਨਾਂ ਦਾ ਫਾਇਦਾ ਆ ਅਤੇ ਅਗਾਂਹ ਆਉਣ ਵਾਲੀ ਜਨਰੇਸ਼ਨ ਦਾ ਵੀ ਫਾਇਦਾ ਜੀ। ਸ ਅਗਾਂਹ ਨਿਆਣਿਆਂ ਨੇ ਕਣਕ ਖਾਣੀ ਹੈ ਜੀ, ਜਿਹੜੇ ਵੀ ਆਉਣ ਆਉਣ ਵਾਲੇ ਹੈਗੇ ਜੀ, ਨਾਲੇ ਆਪਾਂ ਨੂੰ ਵੀ ਫਾਇਦਾ ਜੀ।
ਜੀ। ਹੂੰ
ਇਸ ਕਰਕੇ ਜੀ ਜੇ ਤੰਦਰੁਸਤ ਆਪਣੀ ਸਿਹਤ ਚਾਹੀਦੀ ਤਾਂ ਮਿੱਟੀ ਦੀ ਇਹਨਾਂ ਦੋਨਾਂ ਦੇ ਪਰਖ ਕਰਾਉਣੀ ਚਾਹੀਦੀ ਹੈ, ਮਿੱਟੀ ਅਤੇ ਪਾਣੀ ਦੀ। ਜੇ ਮਿੱਟੀ ਪਾਣੀ ਦੀ ਪਰਖ ਸਹੀ ਹੋਊਗੀ ਫਿਰ ਆਪਣੀ ਸਿਹਤ ਵੀ ਵਧੀਆ ਰਹੂਗੀ, ਨਾਲੇ ਫਸਲ ਵੀ ਵਧੀਆ ਉਗਾਵਾਂਗੇ ਜੀ, ਝਾੜ ਨੂੰ ਵੀ ਫਰਕ ਪਊਗਾ ਜੀ।
ਸੁਰਜੀਤ ਸਿੰਘ ਜੀ, ਕਿੰਨੇ ਕੁ ਪਸ਼ੂ ਤੁਸੀਂ ਰੱਖੇ ਹੋਏ ਆ ਤੇ ਕਿੰਨੀ ਕੁ ਰੂੜੀ ਖਾਦ ਹੋ ਜਾਂਦੀ ਆ ਤੇ ਸਾਰੇ ਖੇਤਾਂ ਨੂੰ ਲੱਗ ਜਾਂਦੀ ਆ ਉਹ?
ਹਾਂਜੀ ਡਾਕਟਰ, ਸਾਡੇ ਕੋਲ ਪੰਜਾਹ ਇਕਵੰਜਾ ਮੱਝਾਂ ਆ, ਦਸ ਬਾਰਾਂ ਗਾ ਪੰਜ ਛੇ ਗਾਈਆਂ ਆ ਜੀ।
ਜੀ।
ਅਤੇ ਇਹ ਰੂੜੀ ਤਾਂ ਜੀ ਸਾਡੇ ਕੋਲ ਘੱਟੋ ਘੱਟ ਪੈਂਹਠ ਸੱਠ ਟਰਾਲੇ ਹੋ ਜਾਂਦੇ ਆ ਜੀ ਹਰ ਸਾਲ ਜੀ। ਜ਼ਰੂਰ ਇੱਕ ਇੱਕ ਸਾਡੀ ਖੇਤੀ ਵੀ ਹੋਣੀ ਆ ਸੱਤ ਸੱਠ ਪੈਂਹਠ ਖੱਤੇ ਅਤੇ ਪਾਈ ਦੀ ਹਰ ਖੱਤੇ ਨੂੰ ਆ ਪਾਉਣੀ ਆ ਟਰੈਲੀ ਟੈਲੀ। ਇਹਦੇ ਨਾਲ ਜੀ ਇੱਕ ਕੁਆਲਿਟੀ ਬਣਦੀ ਆ, ਇੱਕ ਜਦੋਂ ਵੀ ਅਸੀਂ ਮੰਡੀ ਲਿਜਾਂਦੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਵੀ ਇਹ ਕਾਲਾ ਹੋ ਗਿਆ, ਇਹ ਇਹਦੀ ਕੁਆਲਿਟੀ ਨਹੀਂ ਬਣੀ। ਅਤੇ ਇਸ ਕੋਲੋਂ ਮੈਂ ਤਾਂ ਇਹ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਵੀ ਜ਼ਰੂਰ ਰੂੜੀ ਪਾਉਣੀ ਚਾਹੀਦੀ ਆ। ਇਹਦੇ ਨਾਲ ਦੇਖੋ, ਇੱਕ ਸਾਲ ਪਾ ਕੇ ਦੇਖੋ, ਪਤਾ ਲੱਗ ਜਾਊਗਾ ਵੀ ਇਹਦੇ ਵਿੱਚ ਕੀ ਤੱਤ ਆ ਜੀ।
ਮੈਂ ਧੰਨਵਾਦ ਕਰਦਾ ਖੇਤੀਬਾੜੀ ਵਿਭਾਗ ਦੇ ਇਹਨਾਂ ਅਧਿਕਾਰੀਆਂ ਦਾ ਤੇ ਨਾਲ ਹੀ ਸੂਝਵਾਨ ਕਿਸਾਨ ਵੀਰ ਜਿਹੜੇ ਇਸ ਪਿੰਡ ਦੇ ਇੱਥੇ ਆਏ ਨੇ। ਸੋ ਕਿਸਾਨ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਪ੍ਰੋਗਰਾਮ ਦੇਖਿਆ।
ਅਸੀਂ ਮਾਹਿਰਾਂ ਤੇ ਕਿਸਾਨ ਭਰਾਵਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਬਹੁਤ ਸਾਰੀ ਜਾਣਕਾਰੀ ਵੀ ਹਾਸਿਲ ਕੀਤੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਅੱਜ ਵੱਲੋਂ ਦਿੱਤੀ ਗਈ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ। ਅਗਲੀ ਵਾਰ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।